ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰੀਆਂ ਬੋਲੀਆਂ ਲੈ ਕੇ, ਉਡੀਕਾਂ ਵੀਰ ਦੀਆਂ। ਇਹਦੇ ਵਿੱਚ ਭੈਣ ਤੇ ਵੀਰ ਦੀਆਂ ਹੀ ਬੋਲੀਆਂ ਹੋਣਗੀਆਂ ਦੋ ਦੋ ਟੱਪਿਆਂ ਦੀਆਂ। ਤੇ ਭੈਣਾਂ ਨੇ ਸਿਫਾਰਸ਼ ਕਰੀ ਸੀ, ਕਹਿੰਦੇ ਹੁਣ ਸਾਨੂੰ ਵੀਰ ਦੀਆਂ ਬੋਲੀਆਂ ਤਾਂ ਸੁਣਾ ਦਿਓ। ਹੁਣ ਇਹ ਦੋ ਦੋ ਟੱਪਿਆਂ ਦੀਆਂ ਨੇ, ਫਿਰ ਜਿੱਥੇ ਹੋਰ ਆਉਣਗੀਆਂ ਉਹ ਤਾਂ ਫੇਰ ਜਦੋਂ ਵਾਰੀ ਆਈ ਹੈ ਨਾ, ਉਹ ਸੁਣਾਵਾਂਗੇ। ਤੇ ਬਾਕੀ ਨੁਕਤੇ ਬਾਰੇ ਭੈਣ ਕਹਿੰਦੀ ਵੀ ਸਾਡੇ ਵਾਲ ਵੀ ਕਾਲੇ ਚਿੱਟੇ। ਮੈਂ ਕਿਹਾ ਮੇਰਾ ਪਾਇਆ ਹੋਇਆ ਨੁਕਤਾ, ਇਹ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲੂਗਾ ਜਿਹੜਾ ਮੈਂ ਨੁਕਤਾ ਪਾਊਂ। ਧਿਆਨ ਨਾਲ ਸੁਣ ਲਿਓ, ਧਿਆਨ ਨਾਲ ਲਿਖ ਲਿਓ, ਪੱਕਾ ਪਰਤਿਆ ਹੋਇਆ। ਕੌਸ਼ਕੀ ਮਹਾਰਾਜ ਕਹਿੰਦੇ ਨੇ ਕਿ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਨਾ, ਉਹ ਕਹਿੰਦੇ ਆਯੁਰਵੇਦਿਕ ਵਿੱਚ ਇਸ ਤੋਂ ਵਧੀਆ ਕੋਈ ਵੀ ਦਵਾਈ ਨਹੀਂ। ਇੱਕ ਵਾਰ ਜ਼ਰੂਰ ਤੁਸੀਂ ਅਜ਼ਮਾ ਕੇ ਦੇਖਿਓ, ਤੁਹਾਡੇ ਵਾਲ ਕਾਲੇ ਚਿੱਟੇ ਕਾਲੇ ਤੇ ਚਮਕਦਾਰ ਲੰਬੇ ਹੋਣਗੇ। ਹਫ਼ਤੇ 'ਚ ਹੀ ਤੁਹਾਨੂੰ ਰਿਜ਼ਲਟ ਮਿਲ ਜੂਗਾ, ਟਾਈਮ ਵੀ ਨਹੀਂ ਬਾਹਲਾ ਲੱਗਣਾ, ਹੈ ਨਾ। ਤੇ ਆਪਦੀ ਕਾਪੀ ਪੈਨਸਲ ਲੈ ਕੇ ਬਹਿ ਜਿਓ। ਆ ਜਾਓ ਫਿਰ ਲਾਈਏ ਆਪਾਂ ਰੌਣਕਾਂ। ਖੜਕਾ ਹੋਈ ਜਾਂਦਾ ਬਾਹਰ ਮਾੜਾ, ਸਕੂਟਰ ਲੰਘ ਜਾਂਦੇ ਘਰੇ, ਵਿਹੜੇ ਸਕੂਟਰ ਚਲਾਈ ਬੈਠੇ ਨੇ। ਖੜਕਾ ਖੜਕਾ ਸੁਣਾਈ। ਬਸ ਇਸ ਕਰਕੇ 1 ਮਿੰਟ ਲੱਗ ਗਿਆ। ਹੋਰ ਫਿਰ ਸਾਰਾ ਵਿੱਚ ਤੁਹਾਨੂੰ ਸੁਣਨਾ ਨਹੀਂ ਸੀ। ਤੇ ਲੈ ਆ ਜਾਓ ਫਿਰ ਲਾਈਏ ਆਪਾਂ ਰੌਣਕਾਂ। ਅਸੀਂ ਆਨੰਦ ਭਰਜਾਈ ਜੀ ਵੀਰ ਦੀਆਂ ਬੋਲੀਆਂ ਤੁਹਾਨੂੰ ਸੁਣਾਵਾਂਗੇ। ਤੇ ਲੈ ਸੁਣੋ ਫਿਰ। ਬੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ।
ਬੀਰਾ ਆਈ ਵੇ ਭੈਣ ਦੇ ਵੇੜੇ,
ਪੁੰਨਿਆਂ ਦਾ ਚੰਨ ਬਣ ਕੇ। ਬੀਰਾ ਆਈ ਵੇ ਭੈਣ ਦੇ ਪੁੰਨਿਆਂ ਦਾ ਚੰਨ ਬਣ ਕੇ।
ਵੇੜੇ,
ਇੱਕ ਵਾਰੀ ਮੈਂ ਕਹੂੰ, ਇੱਕ ਵਾਰ ਤੂੰ। ਦੁੱਧ ਕਾੜ੍ਹ ਕੇ ਜਾਗ ਨਾ ਲਾਵਾਂ, ਤੇਰੀਆਂ ਉਡੀਕਾਂ ਵੀਰ ਵੇ।
ਕਾੜ੍ਹ ਕੇ ਜਾਗ ਨਾ ਲਾਵਾਂ,
ਤੇਰੀਆਂ ਉਡੀਕਾਂ ਵੀਰ ਵੇ।
ਦੁੱਧ ਕਾੜ੍ਹ ਕੇ ਜਾਗ ਨਾ ਲਾਵਾਂ,
ਤੇਰੀਆਂ ਉਡੀਕਾਂ ਵੀਰ ਨਾ।
ਕਾੜ੍ਹ ਕੇ ਜਾਗ ਨਾ ਲਾਵਾਂ,
ਤੇਰੀਆਂ ਉਡੀਕਾਂ ਵੀਰ ਨਾ। ਸੱਸੇ ਦੁੱਧ ਨੂੰ ਜਾਗ ਨਾ ਲਾਈਂ, ਅੱਜ ਮੇਰਾ ਵੀਰ ਆਊਗਾ।
ਸੱਸੇ ਦੁੱਧ ਨੂੰ ਜਾਗ ਨਾ ਲਾਈਂ,
ਅੱਜ ਮੇਰਾ ਵੀਰ ਆਊਗਾ।
ਸੱਸੇ ਦੁੱਧ ਨੂੰ ਜਾਗ ਨਾ ਲਾਈਂ,
ਅੱਜ ਮੇਰਾ ਵੀਰ ਆਊਗਾ।
ਸੱਸੇ ਦੁੱਧ ਨੂੰ ਜਾਗ ਨਾ ਲਾਈਂ,
ਅੱਜ ਮੇਰਾ ਵੀਰ ਆਊਗਾ।
ਛੰਨਾ ਭਰ ਕੇ ਜਾਗ ਦਾ ਲਾਇਆ, ਸੱਸ ਮੇਰੀ ਕੰਜਰੀ ਨੇ। ਸੱਸ ਛੰਨਾ ਭਰ ਕੇ ਜਾਗ ਦਾ ਲਾਇਆ।
ਸੱਸ ਮੇਰੀ ਕੰਜਰੀ ਨੇ।
ਛੰਨਾ ਭਰ ਕੇ ਜਾਗ ਦਾ ਲਾਇਆ।
ਸੱਸ ਮੇਰੀ ਕੰਜਰੀ ਨੇ।
ਛੰਨਾ ਭਰ ਕੇ ਜਾਗ ਦਾ ਲਾਇਆ।
ਸੱਸ ਮੇਰੀ ਕੰਜਰੀ ਨੇ।
ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ।
ਮੇਰੇ
ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ,
ਮਰ ਜੇ। ਸੱਸੇ ਤੇਰੀ ਮੈਂ ਮਰ ਜੇ।
ਅੱਡ ਹੋਊਂਗੀ ਪਾਉਂਗੀ ਖੰਡ ਬੂਰਾ, ਰੁੱਖੀ ਮਿੱਸੀ ਖਾ ਜਾ ਵੀਰ ਨਾ।
ਅੱਡ ਹੋਊਂਗੀ ਪਾਉਂਗੀ ਖੰਡ ਬੂਰਾ,
ਰੁੱਖੀ ਮਿੱਸੀ ਖਾ ਜਾ ਵੀਰ ਨਾ।
ਅੱਡ ਹੋਊਂਗੀ ਪਾਉਂਗੀ ਖੰਡ ਬੂਰਾ,
ਰੁੱਖੀ ਮਿੱਸੀ ਖਾ ਜਾ ਵੀਰ ਨਾ। ਵੀਰ ਆਉਣਗੇ ਪੱਗਾਂ ਨੂੰ ਰੰਗ ਲਾਉਣਗੇ, ਪਾਰੀ ਜਾ ਗੁਲਾਬੀ ਸੀਸੀਏ। ਵੀਰ ਆਉਣਗੇ ਪੱਗਾਂ ਨੂੰ ਰੰਗ ਲਾਉਣਗੇ, ਪਾਰੀ ਜਾ ਗੁਲਾਬੀ ਸੀਸੀਏ। ਵੀਰ ਆਉਣਗੇ ਪੱਗਾਂ
ਨੂੰ ਰੰਗ ਲਾਉਣਗੇ,
ਪਾਰੀ ਜਾ ਗੁਲਾਬੀ ਸੀਸੀਏ। ਤੇਰੀ ਬਿੱਗੇ ਦੀ ਕਮਾਂ ਬਣੀ ਜਾਵੇ, ਵੀਰਾ ਵੇ ਰਜਿੰਦਰ ਸਿਆਂ। ਤੇਰੀ ਬਿੱਗੇ ਦੀ ਕਮਾਂ ਬਣੀ ਜਾਵੇ, ਵੀਰਾ ਵੇ ਰਜਿੰਦਰ ਸਿਆਂ। ਤੇਰੀ ਬਿੱਗੇ ਦੀ ਕਮਾਂ ਬਣੀ ਜਾਵੇ, ਵੀਰਾ ਵੇ
ਰਜਿੰਦਰ ਸਿਆਂ।
ਤੈਨੂੰ ਮੇਰੀ ਵੇ ਉਮਰ ਲੱਗ ਜਾਵੇ, ਮੈਥੋਂ ਛੋਟਾ ਮੇਰਾ ਵੀਰ ਨਾ। ਤੈਨੂੰ ਮੇਰੀ ਵੇ ਉਮਰ ਲੱਗ ਜਾਵੇ, ਮੈਥੋਂ ਛੋਟਾ ਮੇਰਾ ਵੀਰ ਨਾ। ਤੈਨੂੰ ਮੇਰੀ ਵੇ ਉਮਰ ਲੱਗ ਜਾਵੇ, ਮੈਥੋਂ ਛੋਟਾ ਮੇਰਾ ਵੀਰ ਨਾ। ਤੇਰੀ ਜੱਗ ਤੇ ਚੱਲੇ ਵੇ ਸਰਦਾਰੀ, ਮੈਥੋਂ ਵੱਡਾ ਮੇਰਾ ਵੀਰ ਨਾ। ਤੇਰੀ ਜੱਗ ਤੇ ਚੱਲੇ ਵੇ ਸਰਦਾਰੀ, ਮੈਥੋਂ ਵੱਡਾ ਮੇਰਾ ਵੀਰ ਨਾ। ਤੇਰੀ ਜੱਗ ਤੇ ਚੱਲੇ ਵੇ ਸਰਦਾਰੀ, ਮੈਥੋਂ ਵੱਡਾ ਮੇਰਾ ਵੀਰ ਨਾ। ਮੇਰਾ ਵੀਰ ਮਰੂਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ। ਮੇਰਾ ਵੀਰ ਮਰੂਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ। ਮੇਰਾ ਵੀਰ ਮਰੂਏ ਦਾ ਬੂਟਾ, ਆਉਂਦੇ ਜਾਂਦੇ ਲੈਂਦੇ ਵਾਸ਼ਨਾ। ਮੇਰਾ ਵੀਰ ਨੀ ਜਮਾਈ ਥਾਣੇਦਾਰ ਦਾ, ਸੰਮਾਂ ਵਾਲੀ ਡਾਂਗ ਰੱਖਦਾ। ਮੇਰਾ ਵੀਰ ਨੀ ਜਮਾਈ ਥਾਣੇਦਾਰ ਦਾ, ਸੰਮਾਂ ਵਾਲੀ ਡਾਂਗ ਰੱਖਦਾ। ਮੇਰਾ ਵੀਰ ਨੀ ਜਮਾਈ ਥਾਣੇਦਾਰ ਦਾ, ਸੰਮਾਂ ਵਾਲੀ ਡਾਂਗ ਮੇਰਾ ਵੀਰ ਨੀ ਜਮਾਈ ਠੇਕੇਦਾਰ ਦਾ, ਕੱਸੀ ਉੱਤੇ ਭੰਨੇ ਬੋਤਲਾਂ।
ਰੱਖਦਾ।
ਮੇਰਾ ਵੀਰ ਨੀ ਜਮਾਈ ਠੇਕੇਦਾਰ ਦਾ, ਕੱਸੀ ਉੱਤੇ ਭੰਨੇ ਬੋਤਲਾਂ। ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ। ਜਿੱਥੇ ਵੱਜਦੀ ਬੱਦਲ ਵਾਂਗੂ ਕਾਲੀ ਡਾਂਗ ਮੇਰੇ ਵੀਰ ਦੀ।
ਗੱਜਦੀ
ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ। ਮੇਰੇ ਵੀਰ ਨੇ ਤਰੀਕੀਂ ਜਾਣਾ, ਟਾਹਲੀ ਤੇ ਨਾ ਬੋਲ ਤੋਤਿਆ। ਮੇਰੇ ਵੀਰ ਨੇ ਤਰੀਕੀਂ ਜਾਣਾ, ਟਾਹਲੀ ਤੇ ਨਾ ਬੋਲ ਤੋਤਿਆ। ਮੇਰੇ ਵੀਰ ਨੇ ਤਰੀਕੀਂ ਜਾਣਾ, ਟਾਹਲੀ ਤੇ ਨਾ ਬੋਲ ਤੋਤਿਆ। ਜਿਉਂਦੇ ਰਹਿਣ ਤਰੀਕਾਂ ਵਾਲੇ, ਟਾਹਲੀ ਤੇ ਤਾਂ ਨਿੱਤ ਬੋਲਣਾ। ਜਿਉਂਦੇ ਰਹਿਣ ਤਰੀਕਾਂ ਵਾਲੇ, ਟਾਹਲੀ ਤੇ ਤਾਂ ਨਿੱਤ ਬੋਲਣਾ। ਜਿਉਂਦੇ ਰਹਿਣ ਤਰੀਕਾਂ ਵਾਲੇ, ਟਾਹਲੀ ਤੇ ਤਾਂ ਨਿੱਤ ਬੋਲਣਾ। ਮੇਰੇ ਵੀਰ ਵਰਗਾ ਨਾ ਕੋਈ, ਘਰ ਘਰ ਪੁੱਤ ਜੰਮਦੇ। ਮੇਰੇ ਵੀਰ ਵਰਗਾ ਨਾ ਕੋਈ, ਘਰ ਘਰ ਪੁੱਤ ਜੰਮਦੇ। ਮੇਰੇ ਵੀਰ ਵਰਗਾ ਨਾ ਕੋਈ,
ਘਰ ਘਰ ਪੁੱਤ ਜੰਮਦੇ।
ਚਿੱਠੀ ਪਾ ਦੇਵੇ ਸਰਬਣਾ ਵੀਰਾ, ਭੈਣ ਪਰਦੇਸਣ ਨੂੰ। ਚਿੱਠੀ ਪਾ ਦੇਵੇ ਵੀਰਾ ਜਾਇਆ, ਭੈਣ ਪਰਦੇਸਣ ਨੂੰ। ਚਿੱਠੀ ਪਾ ਦੇਵੇ ਅੰਮਾ ਦਿਆ ਜਾਇਆ, ਭੈਣ ਪਰਦੇਸਣ ਨੂੰ। ਤੇਰੀ ਭਾਬੋ ਪਾਉਣ ਨਾ ਦੇਵੇ, ਚਿੱਠੀਆਂ ਦੇ ਪੁਲ ਬੰਨ੍ਹ ਦਿਆਂ। ਤੇਰੀ ਭਾਬੋ ਪਾਉਣ ਨਾ ਦੇਵੇ, ਚਿੱਠੀਆਂ ਦੇ ਪੁਲ ਬੰਨ੍ਹ ਦਿਆਂ। ਚਿੱਠੀ ਪਾ ਮੰਡੀਆਂ ਵਿੱਚ ਆ ਕੇ, ਭਾਬੋ ਕਿਹੜਾ ਮਗਰ ਫਿਰੇ। ਚਿੱਠੀ ਪਾ ਵਿੱਚ ਆ ਕੇ, ਭਾਬੋ ਕਿਹੜਾ
ਮੰਡੀਆਂ ਮਗਰ ਫਿਰੇ।
ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀਂ ਵੀਰ ਨਾ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀਂ ਵੀਰ ਨਾ। ਭਾਵੇਂ ਦੇਈਂ ਨਾ ਵੇ ਸੇਰ ਪੰਜੀਰੀ, ਭਾਬੋ ਦੀ ਨਾ ਮੰਨੀ ਵੀਰ ਨਾ, ਭਾਵੇਂ ਦੇਈ ਨਾ ਵੇ ਸੇਰ ਭਾਬੋ ਦੀ ਨਾ ਮੰਨੀ ਭਾਵੇਂ ਸੇਰ ਦੀ ਸਵਾ ਸੇਰ ਲੈ ਲਈ, ਭਾਬੋ ਦੀ ਤਾਂ ਮੰਨਣੀ ਪਊ।
ਪੰਜੀਰੀ। ਵੀਰ ਨਾ,
ਭਾਵੇਂ ਸੇਰ ਦੀ ਸਵਾ ਮਣ ਲੈ ਲਈ, ਭਾਬੋ ਦੀ ਤਾਂ ਮੰਨਣੀ ਪਊ। ਕਦੇ ਆਏ ਨਾ ਭੈਣੇ ਘਰ ਭਾਈ, ਖੁੱਲੀਆਂ ਮਹਾਰਾਂ ਛੱਡ ਕੇ। ਕਦੇ ਆਏ ਨਾ ਭੈਣੇ ਘਰ ਖੁੱਲੀਆਂ ਮਹਾਰਾਂ ਮੱਥਾ ਟੇਕਦਾ ਜਲ ਕਰੇ ਭੈਣੇ, ਬੋਤੇ ਦੀ ਮਹਾਰ ਛੱਡ ਕੇ।
ਭਾਈ, ਛੱਡ ਕੇ।
ਮੱਥਾ ਟੇਕਦਾ ਜਲ ਕਰੇ ਭੈਣੇ,
ਬੋਤੇ ਦੀ ਮਹਾਰ ਛੱਡ ਕੇ।
ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਤੇਰੇ ਬੋਤੇ ਨੂੰ ਗੁਮਾਰੇ ਦੀਆਂ ਤੈਨੂੰ ਵੀਰਾ ਦੁੱਧ ਦਾ ਛੰਨਾ।
ਫਲੀਆਂ,
ਵੀਰਾ ਮੇਰਿਆ ਵੇ ਅੰਮਾ ਦੇ ਆ ਜਾਇਆ, ਤੈਨੂੰ ਦੇਖੇ ਚੰਦ ਚੜ੍ਹਦਾ। ਵੀਰਾ ਮੇਰਿਆ ਵੇ ਅੰਮਾ ਦੇ ਆ ਜਾਇਆ, ਤੈਨੂੰ ਦੇਖੇ ਚੰਦ ਚੜ੍ਹਦਾ। ਚੰਦ ਚੜ੍ਹ ਗਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ। ਚੰਦ ਚੜ੍ਹ ਗਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ। ਮੈਥੋਂ ਵੱਟ ਮੱਥੇ ਬਾਪੂ ਸੰਗੀ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਮੈਥੋਂ ਪੁੱਤ ਜੰਮਿਆ। ਮੱਥੇ ਵੱਟ ਨਾ ਪਾਈ ਭਰਜਾਈਏ, ਦੇਈ ਨਾ ਸੰਦੂਖ ਲੱਦ ਕੇ। ਮੱਥੇ ਵੱਟ ਨਾ ਪਾਈ ਭਰਜਾਈਏ, ਦੇਈ ਨਾ ਸੰਦੂਖ ਨੇਕੀ ਖੱਟ ਵੱਡੀਏ ਭਰਜਾਈਏ, ਘਰ ਮੇਰੇ ਬਾਪ ਦਾ ਲੱਗੇ।
ਨੀ ਲੱਦ ਕੇ।
ਨੇਕੀ ਖੱਟ ਵੱਡੀਏ ਭਰਜਾਈਏ, ਘਰ ਮੇਰੇ ਬਾਪ ਦਾ ਲੱਗੇ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਜਿਉਣ ਵੱਡੀਆਂ ਭਰਜਾਈਆਂ, ਪਾਣੀ
ਮੰਗੇ ਦੁੱਧ ਦਿੰਦੀਆਂ।
ਮੇਰੇ ਵੀਰ ਦਾ ਪੱਕਾ ਜਿਹਾ ਦਰਵਾਜ਼ਾ, ਭਾਬੋ ਪਾਵੇ ਮੋਰਨੀਆਂ। ਮੇਰੇ ਵੀਰ ਦਾ ਪੱਕਾ ਜਿਹਾ ਦਰਵਾਜ਼ਾ, ਭਾਬੋ ਪਾਵੇ ਮੋਰਨੀਆਂ। ਭੈਣਾਂ ਰੋਂਦੀਆਂ ਪਿਛੋਕੜੀ ਖੜ ਕੇ, ਜਿਸ ਘਰ ਵੀਰ ਨਹੀਂ। ਭੈਣਾਂ ਰੋਂਦੀਆਂ ਪਿਛੋਕੜੀ ਖੜ ਕੇ, ਜਿਸ ਘਰ
ਵੀਰ ਨਹੀਂ।
ਭੈਣਾਂ ਰੋਂਦੀਆਂ ਨੂੰ ਵੀਰ ਵਰਾਉਂਦੇ, ਸਿਰ ਤੇ ਹੱਥ ਧਰ ਕੇ। ਭੈਣਾਂ ਰੋਂਦੀਆਂ ਨੂੰ ਵੀਰ ਵਰਾਉਂਦੇ, ਸਿਰ ਤੇ ਹੱਥ ਧਰ ਕੇ। ਭੈਣ ਜਾਂਦੀ ਐ ਸੰਦੂਖੋਂ ਖਾਲੀ, ਕਹਿ ਦਿਓ ਮੇਰੇ ਵੱਡੇ ਵੀਰ ਨੂੰ। ਭੈਣ ਜਾਂਦੀ ਐ ਸੰਦੂਖੋਂ ਖਾਲੀ, ਕਹਿ ਦਿਓ ਮੇਰੇ ਵੱਡੇ ਵੀਰ ਨੂੰ। ਗੱਡੀ ਮੋੜ ਕੇ ਸੰਦੂਖ ਲਦਾਇਆ ਵੀਰ ਮੇਰੇ ਧਰਮੀ ਨੇ। ਗੱਡੀ ਮੋੜ ਕੇ ਸੰਦੂਖ ਲਦਾਇਆ ਵੀਰ
ਮੇਰੇ ਧਰਮੀ ਨੇ।
ਵੇ ਮੈਂ ਭੁੱਲ ਆਈ ਸੁਰਮੇ ਦਾਣੀ, ਇੱਥੋਂ ਗੱਡੀ ਮੋੜ ਵੀਰ ਨਾ। ਵੇ ਮੈਂ ਭੁੱਲ ਆਈ ਸੁਰਮੇ ਦਾਣੀ, ਇੱਥੋਂ ਗੱਡੀ ਮੋੜ ਵੀਰ ਨਾ। ਗੱਡੀ ਮੋੜ ਕੇ ਕਿਲੇ ਦੇ ਵਿੱਚ ਵਾੜੀ, ਜ਼ੋਰ ਭਰਾਵਾਂ ਦੇ। ਗੱਡੀ ਜੋੜ ਕੇ ਕਿਲੇ ਦੇ ਵਿੱਚ ਵਾੜੀ, ਜ਼ੋਰ ਭਰਾਵਾਂ ਦੇ। ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਛੋਟੇ ਘਰ ਆਵਾਂ ਜਾਵਾਂਗੇ। ਵੱਡੇ ਵੀਰ ਦੀ ਕਬੀਲਦਾਰੀ ਭਾਰੀ, ਛੋਟੇ ਘਰ ਆਵਾਂ ਜਾਵਾਂਗੇ। ਪਾਈਆ ਕੱਟੂੰਗੀ ਖੜਿਆਊਂ ਤੇਰਾ ਬੂਝਾ, ਤੀਆਂ ਨੂੰ ਸਦਾ ਲਈ ਵੀਰ ਨਾ। ਪਾਈਆ ਕੱਟੂੰਗੀ ਖੜਿਆਊਂ ਤੇਰਾ ਬੂਝਾ, ਤੀਆਂ ਨੂੰ ਸਦਾ ਲਈ ਪੱਕਾ ਚੌਂਤਰਾ ਉੱਚਾ ਜਾ ਘਰ ਮੇਰਾ, ਛੁੱਟੀ ਲੈ ਕੇ ਆ ਜੀ ਵੀਰ ਨਾ।
ਵੀਰ ਨਾ।
ਪੱਕਾ ਚੌਂਤਰਾ ਉੱਚਾ ਜਾ ਘਰ ਮੇਰਾ, ਛੁੱਟੀ ਲੈ ਕੇ ਆ ਜੀ ਵੀਰ ਪੱਕੀ ਚੌਂਕੜੀ ਕਦੇ ਨਾ ਦਗ ਦੇਵੇ, ਸਰਵਣ ਵੀਰ ਬਿਨਾ।
ਨਾ।
ਪੱਕੀ ਚੌਂਕੜੀ ਕਦੇ ਨਾ ਦਗ ਦੇਵੇ, ਸਰਵਣ ਵੀਰ ਬਿਨਾ। ਗੋਤੇ ਚਾਰ ਦੇ ਭੈਣਾਂ ਨੂੰ ਮੇਲੇ ਆਉਂਦੇ, ਅੱਗੇ ਵੀਰ ਸਤਜੁਗ ਗੋਤੇ ਚਾਰ ਦੇ ਕੋਲੋਂ ਦੀ ਮੁੜ ਆਉਂਦੇ, ਹੁਣ ਵੀਰ ਕਲਯੁਗ ਕਾਕ ਮੁੜ ਗਈ ਬਨੇਰੇ ਕੋਲੋਂ ਆ ਕੇ, ਵੀਰਾ ਕੁਛ ਪੁੰਨ ਕਰ ਵੇ।
ਦੇ। ਦੇ।
ਸਣੇ ਬਲਦ ਗੱਡਾ ਪੁੰਨ ਕੀਤਾ ਵੀਰ ਮੇਰੇ ਧਰਮੀ ਨੇ। ਜੇ ਮੈਂ ਰੱਬ ਹੋਵਾਂ, ਵੀਰ ਦੇ ਬੰਨੇ ਵਿੱਚ ਵਰਸਾਂ। ਜੇ ਮੈਂ ਰੱਬ ਹੋਵਾਂ, ਵੀਰ ਦੇ ਬੰਨੇ ਵਿੱਚ ਵਰਸਾਂ। ਜੇ ਮੈਂ ਰੱਬ ਹੋਵਾਂ, ਵੀਰ ਦੇ ਬੰਨੇ ਵਿੱਚ ਵਰਸਾਂ। ਜੇ ਮੈਂ ਰੱਬ ਹੋਵਾਂ। ਲਓ ਜੀ, ਵੀਰ ਦੀਆਂ ਬੋਲੀਆਂ ਤਾਂ ਪੂਰੀਆਂ ਹੋ ਗਈਆਂ, ਲੰਬੀਆਂ ਸੀ ਪੂਰੀਆਂ, 41 ਬੋਲੀਆਂ ਸੁਣਾਈਆਂ ਤੁਹਾਨੂੰ, ਇੱਕ ਦੋ ਛੱਡ ਵੀ ਦਿੱਤੀਆਂ, ਲੰਬੀ ਹੁੰਦੀ ਸੀ ਵੀਡੀਓ। ਤੇ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਉਹ ਭੈਣ ਨੇ ਪਤਾ ਨਹੀਂ ਕਿੱਥੋਂ ਮਲੋਟ ਤੋਂ ਕਿਹਾ ਵੀ ਹਾਂ, ਵਾਲਾਂ ਬਾਰੇ ਦੱਸੋ ਤੁਸੀਂ, ਤੇ ਵੀ ਵਾਲ ਚਿੱਟੇ ਹੋਈ ਜਾਂਦੇ ਨੇ। ਪਤਾ ਕੀ ਲੈਣਾ ਤੁਸੀਂ, ਲਿਖ ਲਓ ਫਟਾਫਟ, ਵੀਡੀਓ ਪਹਿਲਾਂ ਹੀ ਬਹੁਤ ਲੰਬੀ ਹੋ ਗਈ। ਨਾਰੀਅਲ ਦਾ ਤੇਲ ਲੈ ਲਓ ਤੁਸੀਂ 500 ਗ੍ਰਾਮ, ਨਾਰੀਅਲ ਦਾ ਤੇਲ ਖੋਪੇ ਦਾ 500 ਗ੍ਰਾਮ, ਮੇਥੀ ਦਾਣਾ 100 ਗ੍ਰਾਮ, ਨਿੰਮ ਦੇ ਪੱਤੇ 100 ਗ੍ਰਾਮ, ਐਲੋਵੇਰਾ ਦਾ ਉਹ ਜੂਸ ਜਿਹਾ ਕੱਢ ਲਿਆ, ਉਹ ਕੱਢਿਆ ਆਪਾਂ ਐਲੋਵੇਰਾ ਦੀ ਗੁੱਦ ਜੀ, ਉਹ ਵੀ 100 ਗ੍ਰਾਮ, ਅਦਰਕ 50 ਗ੍ਰਾਮ, ਕਲੌਂਜੀ 50 ਗ੍ਰਾਮ।
ਤਿੰਨ ਪਿਆਜ਼ ਲੈ ਲਓ ਛਿਲਕੇ ਸਮੇਤ, ਇਹਨਾਂ ਛੀਆਂ ਚੀਜ਼ਾਂ ਦੀ ਚਟਣੀ ਬਣਾ ਲਓ। ਚਟਣੀ ਤਿਆਰ ਕਰ ਲਈ ਨਾ, ਹੁਣ ਤੇਲ ਗਰਮ ਹੋਣਾ ਧਰ ਦਿਓ, ਧਰਤਾ ਗੈਸ 'ਤੇ, ਅਤੇ ਜਦੋਂ ਤੇਲ ਗਰਮ ਹੋ ਜਾਵੇ ਤਾਂ ਇਹ ਚਟਣੀ ਉਹਦੇ ਵਿੱਚ ਪਾ ਦਿਓ। ਜਦੋਂ ਤੇਲ ਕਾਲਾ ਹੋ ਜਾਵੇ ਤਾਂ ਸਮਝ ਲਓ ਵੀ ਹੁਣ ਤੇਲ ਤਿਆਰ ਹੈ, ਅਤੇ ਲਾਹ ਕੇ ਤੁਸੀਂ ਉਹਨੂੰ ਆਪਦੇ ਕੰਚ ਦੀ ਕਿਸੇ ਸ਼ੀਸ਼ੀ 'ਚ ਪਾ ਕੇ ਰੱਖ ਲਓ। ਅਤੇ ਫਿਰ ਤੁਸੀਂ ਵਾਲਾਂ ਦੀਆਂ ਹੁਣ ਸਵੇਰੇ ਸ਼ਾਮ, ਸਵੇਰੇ ਵੀ ਸ਼ਾਮ ਨੂੰ ਵਾਲਾਂ ਦੀਆਂ ਜੜ੍ਹਾਂ 'ਚ ਲਾ ਲਿਆ, ਰਾਤ ਨੂੰ ਲਾ ਕੇ ਪੈ ਗਏ, ਸਵੇਰੇ ਸਿਰ ਧੋ ਲਿਆ, ਸਵੇਰੇ ਫੇਰ ਲਾ ਲਿਆ। ਇਹ ਤੁਸੀਂ ਕਰਨਾ ਹੈਗਾ 5-7 ਦਿਨ, 7 ਦਿਨ ਹੀ ਬਹੁਤ ਨੇ। ਅਤੇ ਮਤਲਬ ਕੌਸ਼ੀ ਮਹਾਰਾਜ ਕਹਿੰਦੇ ਨੇ ਜਿਹੜਾ ਵੀ ਇਹਨਾਂ ਨੂੰ ਇਹ ਆਯੁਰਵੈਦਿਕ ਦੇ ਵਿੱਚ ਇਸ ਤੋਂ ਵੱਡਾ ਕੋਈ ਵੀ ਕੋਈ ਵਧੀਆ ਦਵਾਈ ਨਹੀਂ ਹੈਗੀ। ਇਹਨੂੰ ਇੱਕ ਵਾਰ ਜ਼ਰੂਰ ਅਜਮਾ ਕੇ ਦੇਖਿਓ, ਵਾਲ ਕਾਲੇ, ਲੰਬੇ ਅਤੇ ਚਮਕਦਾਰ ਹੋਣਗੇ। ਹਫ਼ਤੇ 'ਚ ਹੀ ਤੁਹਾਨੂੰ ਰਿਜ਼ਲਟ ਮਿਲ ਜੂ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਲੰਬੀ ਹੋ ਗਈ ਵੀਡੀਓ। ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।